ਜਿੱਥੇ ਸਾਨੂੰ ਰੈਗੂਲਰ ਇਨਪੁਟਸ ਵੀ ਆ ਰਹੇ ਸੀ ਲੋਕਾਂ ਦੇ, ਤੇ ਅਸੀਂ ਇੱਥੇ ਇੱਕ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕਰਾਇਆ ਗਿਆ। ਦੋ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪਿੰਡ ਦੇ, ਉੱਥੇ ਅਸੀਂ ਨਾਕਾਬੰਦੀ ਕੀਤੀ ਹੈ।
ਹਾਂਜੀ ਸਰ, ਅੱਜ ਤਲਵੰਡੀ ਮਲਿਕ ਵਿਖੇ ਐਨੀ police ਆਈ ਹੈ ਜੀ, ਤਾਂ ਕੀ ਮੋਟਿਵ ਹੈ ਜੀ ਇਹਦਾ?
ਅੱਜ ਜੀ ਮਾਨਯੋਗ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ, ਜਿਹੜਾ ਕਿ ਸਾਡਾ ਮਾਨਯੋਗ punjab sarkar ਵੱਲੋਂ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਯੁੱਧ ਚੱਲ ਰਿਹਾ ਹੈ, ਵਾਰ ਅਗੇਂਸਟ ਡਰੱਗਸ, ਉਸੇ ਲੜੀ ਦੇ ਤਹਿਤ ਸਬ ਡਿਵੀਜ਼ਨ SAMANA ਦੀ ਫੋਰਸ ਅਤੇ ਸੀਆਈਏ SAMANA ਦੀ ਫੋਰਸ ਨਾਲ ਲੈ ਕੇ ਅੱਜ ਤਲਵੰਡੀ ਮਲਿਕ ਪਿੰਡ ਪੈਂਦਾ ਹੈ ਸਦਰ ਸਮਾਣੇ ਦੇ ਵਿੱਚ, ਜੋ ਕਿ ਸਾਡਾ ਇੱਕ ਡਰੱਗ ਹੌਟਸਪੌਟ ਵੀ ਹੈ, ਜਿੱਥੇ ਸਾਨੂੰ ਰੈਗੂਲਰ ਇਨਪੁਟਸ ਵੀ ਆ ਰਹੇ ਸੀ ਲੋਕਾਂ ਦੇ, ਤੇ ਅਸੀਂ ਇੱਥੇ ਇੱਕ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕਰਾਇਆ ਗਿਆ। ਦੋ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪਿੰਡ ਦੇ, ਉੱਥੇ ਅਸੀਂ ਨਾਕਾਬੰਦੀ ਕੀਤੀ ਹੈ ਤੇ ਕਈ ਜਿਹੜੇ ਸਾਡੇ ਸਸਪੈਕਟਸ ਨੇ ਉਹਨਾਂ ਤੇ ਅਸੀਂ ਉਹਨਾਂ ਦੇ ਘਰਾਂ 'ਚ ਅਸੀਂ ਰੇਡ ਕੀਤੀ ਹੈ ਤੇ ਕੁਝ ਲੋਕੀ ਅਸੀਂ ਸ਼ੱਕੀ ਵਿਅਕਤੀ ਨੇ ਉਹ ਰਾਉਂਡ ਅਪ ਵੀ ਕੀਤੇ ਹੈ ਤੇ ਉਹਨਾਂ ਖਿਲਾਫ ਜੋ ਵੀ ਬਣਦੀ ਕਾਰਵਾਈ ਹੋਊਗੀ ਅਸੀਂ ਅਮਲ ਵਿੱਚ ਲਿਆਵਾਂਗੇ। ਜਿੱਥੇ ਸਾਨੂੰ ਰੈਗੂਲਰ ਇਨਪੁਟਸ ਵੀ ਆ ਰਹੇ ਸੀ ਲੋਕਾਂ ਦੇ, ਤੇ ਅਸੀਂ ਇੱਥੇ ਇੱਕ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕਰਾਇਆ ਗਿਆ। ਦੋ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪਿੰਡ ਦੇ, ਉੱਥੇ ਅਸੀਂ ਨਾਕਾਬੰਦੀ ਕੀਤੀ ਹੈ।
ਹਾਂਜੀ ਸਰ, ਅੱਜ ਤਲਵੰਡੀ ਮਲਿਕ ਵਿਖੇ ਐਨੀ police ਆਈ ਹੈ ਜੀ, ਤਾਂ ਕੀ ਮੋਟਿਵ ਹੈ ਜੀ ਇਹਦਾ?
ਅੱਜ ਜੀ ਮਾਨਯੋਗ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ, ਜਿਹੜਾ ਕਿ ਸਾਡਾ ਮਾਨਯੋਗ punjab sarkar ਵੱਲੋਂ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਯੁੱਧ ਚੱਲ ਰਿਹਾ ਹੈ, ਵਾਰ ਅਗੇਂਸਟ ਡਰੱਗਸ, ਉਸੇ ਲੜੀ ਦੇ ਤਹਿਤ ਸਬ ਡਿਵੀਜ਼ਨ SAMANA ਦੀ ਫੋਰਸ ਅਤੇ ਸੀਆਈਏ SAMANA ਦੀ ਫੋਰਸ ਨਾਲ ਲੈ ਕੇ ਅੱਜ ਤਲਵੰਡੀ ਮਲਿਕ ਪਿੰਡ ਪੈਂਦਾ ਹੈ ਸਦਰ ਸਮਾਣੇ ਦੇ ਵਿੱਚ, ਜੋ ਕਿ ਸਾਡਾ ਇੱਕ ਡਰੱਗ ਹੌਟਸਪੌਟ ਵੀ ਹੈ, ਜਿੱਥੇ ਸਾਨੂੰ ਰੈਗੂਲਰ ਇਨਪੁਟਸ ਵੀ ਆ ਰਹੇ ਸੀ ਲੋਕਾਂ ਦੇ, ਤੇ ਅਸੀਂ ਇੱਥੇ ਇੱਕ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕਰਾਇਆ ਗਿਆ। ਦੋ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪਿੰਡ ਦੇ, ਉੱਥੇ ਅਸੀਂ ਨਾਕਾਬੰਦੀ ਕੀਤੀ ਹੈ ਤੇ ਕਈ ਜਿਹੜੇ ਸਾਡੇ ਸਸਪੈਕਟਸ ਨੇ ਉਹਨਾਂ ਤੇ ਅਸੀਂ ਉਹਨਾਂ ਦੇ ਘਰਾਂ 'ਚ ਅਸੀਂ ਰੇਡ ਕੀਤੀ ਹੈ ਤੇ ਕੁਝ ਲੋਕੀ ਅਸੀਂ ਸ਼ੱਕੀ ਵਿਅਕਤੀ ਨੇ ਉਹ ਰਾਉਂਡ ਅਪ ਵੀ ਕੀਤੇ ਹੈ ਤੇ ਉਹਨਾਂ ਖਿਲਾਫ ਜੋ ਵੀ ਬਣਦੀ ਕਾਰਵਾਈ ਹੋਊਗੀ ਅਸੀਂ ਅਮਲ ਵਿੱਚ ਲਿਆਵਾਂਗੇ। ਜਿੱਥੇ ਸਾਨੂੰ ਰੈਗੂਲਰ ਇਨਪੁਟਸ ਵੀ ਆ ਰਹੇ ਸੀ ਲੋਕਾਂ ਦੇ, ਤੇ ਅਸੀਂ ਇੱਥੇ ਇੱਕ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕਰਾਇਆ ਗਿਆ। ਦੋ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪਿੰਡ ਦੇ, ਉੱਥੇ ਅਸੀਂ ਨਾਕਾਬੰਦੀ ਕੀਤੀ ਹੈ।
ਹਾਂਜੀ ਸਰ, ਅੱਜ ਤਲਵੰਡੀ ਮਲਿਕ ਵਿਖੇ ਐਨੀ police ਆਈ ਹੈ ਜੀ, ਤਾਂ ਕੀ ਮੋਟਿਵ ਹੈ ਜੀ ਇਹਦਾ?
ਅੱਜ ਜੀ ਮਾਨਯੋਗ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ, ਜਿਹੜਾ ਕਿ ਸਾਡਾ ਮਾਨਯੋਗ punjab sarkar ਵੱਲੋਂ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਯੁੱਧ ਚੱਲ ਰਿਹਾ ਹੈ, ਵਾਰ ਅਗੇਂਸਟ ਡਰੱਗਸ, ਉਸੇ ਲੜੀ ਦੇ ਤਹਿਤ ਸਬ ਡਿਵੀਜ਼ਨ SAMANA ਦੀ ਫੋਰਸ ਅਤੇ ਸੀਆਈਏ SAMANA ਦੀ ਫੋਰਸ ਨਾਲ ਲੈ ਕੇ ਅੱਜ ਤਲਵੰਡੀ ਮਲਿਕ ਪਿੰਡ ਪੈਂਦਾ ਹੈ ਸਦਰ ਸਮਾਣੇ ਦੇ ਵਿੱਚ, ਜੋ ਕਿ ਸਾਡਾ ਇੱਕ ਡਰੱਗ ਹੌਟਸਪੌਟ ਵੀ ਹੈ, ਜਿੱਥੇ ਸਾਨੂੰ ਰੈਗੂਲਰ ਇਨਪੁਟਸ ਵੀ ਆ ਰਹੇ ਸੀ ਲੋਕਾਂ ਦੇ, ਤੇ ਅਸੀਂ ਇੱਥੇ ਇੱਕ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕਰਾਇਆ ਗਿਆ। ਦੋ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪਿੰਡ ਦੇ, ਉੱਥੇ ਅਸੀਂ ਨਾਕਾਬੰਦੀ ਕੀਤੀ ਹੈ ਤੇ ਕਈ ਜਿਹੜੇ ਸਾਡੇ ਸਸਪੈਕਟਸ ਨੇ ਉਹਨਾਂ ਤੇ ਅਸੀਂ ਉਹਨਾਂ ਦੇ ਘਰਾਂ 'ਚ ਅਸੀਂ ਰੇਡ ਕੀਤੀ ਹੈ ਤੇ ਕੁਝ ਲੋਕੀ ਅਸੀਂ ਸ਼ੱਕੀ ਵਿਅਕਤੀ ਨੇ ਉਹ ਰਾਉਂਡ ਅਪ ਵੀ ਕੀਤੇ ਹੈ ਤੇ ਉਹਨਾਂ ਖਿਲਾਫ ਜੋ ਵੀ ਬਣਦੀ ਕਾਰਵਾਈ ਹੋਊਗੀ, ਅਸੀਂ ਅਮਲ ਵਿੱਚ ਲਿਆਵਾਂਗੇ।